ਜੀ ਬਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਨਵੇਂ ਬਲੌਗ ਵਿੱਚ। ਤੇ ਅੱਜ ਲੱਗੇ ਤੇ ਬਈ ਹੀਰੇ ਨੂੰ ਬਾਹਰ ਲੈ ਕੇ ਚੱਲੇ ਤੇ ਰਾਈਡਿੰਗ ਪਰ ਹੁਣ।
ਉੱਲੂ ਬਣਾਇਆ ਬੜਾ ਮਜ਼ਾ ਆਇਆ, ਉੱਲੂ ਬਣਾਇਆ ਬੜਾ ਮਜ਼ਾ ਆਇਆ।
ਉੱਲੂ ਬਣਾ ਲੱਗੇ ਹੀਰੇ ਦਾ।
ਉੱਲੂ ਬਣਾਉਂਦੇ ਉੱਲੂ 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 ਹਟ ਜਾ ਇਹਦੇ ਵਾਲਾ ਯਾਰ।
ਇਹ ਕਹਿੰਦਾ ਮੇਰੇ ਆਲੂ ਬਣਾ ਦੋਗੇ ਤੁਸੀਂ।
ਇਹ ਕਹਿੰਦਾ ਮੇਰਾ ਉੱਲੂ ਬਣਾ ਦੋਗੇ ਤੁਸੀਂ।
ਪਾਉਣਾ ਤਾਂ ਪੈਣਾ ਪੁੱਤ, ਮੈਂ ਵੀ ਢੀਠ ਹਾਂ ਫਿਰ। ਕਿੰਨਾ ਟਾਈਮ ਅੜ ਜਾਏਗਾ ਚੱਕ ਨੂੰ ਇੱਕ ਠੀਕ ਹੈ। ਇਹ ਤਾਂ ਹੱਥੇ ਸੱਜਾ ਹੈ, ਇਹ ਖੱਬੇ ਹੱਥ ਸਾਈਡ ਹੋ ਗਿਆ ਨਾ ਹੁਣ ਤੈਨੂੰ ਅੱਧਾ ਮੂੰਹ ਮਾਰ ਚੱਕੋ।
ਚੱਲ ਚੱਲ।
ਆ ਦੇਖਿਆ ਫਿਰ।
ਹੇ ਮੇਰੇ ਪਰਮਾਤਮਾ, ਹੇ ਮੇਰੇ ਮਾਲਕਾ, ਖਲਿਆਲੇ ਪੈ ਗਏ।
ਉਹ ਜੈਲ ਲਾ ਦੇ ਵਾਲ।
ਚੱਲ ਚੱਲ, ਨਾ ਨਾ,
ਟਾਕੀਆਂ ਹੋਣਗੀਆਂ।
ਇੱਧਰ।
ਆ ਗਿਆ ਹੀਰਾ ਬਾਹਰ। ਇਹ ਮੇਰੀ ਮਾਲਕ, ਆਏ ਹਾਏ ਬਈ, ਝੋਲਾ ਲੈ ਗਈ ਹੋ ਪੀਲੇ ਰੰਗ ਦਾ, ਉਹ ਪਿਆ ਪੀਲੇ ਰੰਗ ਦਾ। ਹੁਣ ਤਾਂ ਗੱਦੀਆਂ ਵੀ ਲੱਗਣਗੀਆਂ, ਕਾਠੀਆਂ ਲੱਗਣਗੀਆਂ ਘੋੜਿਆਂ ਤੇ। ਇਹ ਜੀ ਹੀਰਾ
ਬਹੁਤ ਠੀਕ ਹੈ। ਆਹਾ,
ਉਹੀ ਪਤਾ ਨਹੀਂ ਆਪਾਂ।
ਅੱਜ ਇਹਨਾਂ ਨੂੰ ਜੇ ਟਾਈਮ ਹੋਇਆ ਪਛਾੜੀਆਂ ਲਾ ਕੇ ਖਰਚਾ ਸੀ ਉਹਨਾਂ ਦਾ।
ਠੀਕ ਹੈ ਜੀ। ਸਾਹਿਬ ਦੇ ਪਿਛਲੇ ਪੈਰ ਵੀ ਚੱਕਿਆ ਕਰੂਗੇ ਬਈ।
ਇਹਦੇ ਨਾਲ ਚਕਾ ਲਈ ਹੁਣ।
ਕਿਹਦੇ?
ਹੁਣੀ ਜਿਹੜਾ ਮੁਰੇ ਨੂੰ ਆਈ ਜਾਂਦਾ ਤੂੰ।
ਨਾ ਜੀ ਨਾ, ਇਹ ਤੇ ਨਹੀਂ ਚਕਾਉਂਦਾ, ਇਹ ਤਾਂ ਪਿਛਾੜੀ ਲਾਏ ਤੇ ਚੱਕ ਲੂਗਾ।
ਇਹ ਇੱਜ਼ਤ ਹੀ ਤਾਂ ਨਾ।
ਹਾਂਜੀ ਹਾਂ।
ਮੈਂ ਤਾਂ ਆਪਣਾ ਸਿਰ ਭਨਾਉਣਾ ਨਾਲ ਮੇਰਾ ਭਨਾਉਣਾ।
ਜਿਵੇਂ ਪਹਿਲਾਂ ਬਣਾ ਤਾ ਤੁਸੀਂ।
ਚੱਲ ਹੀਰਿਆ।
ਪਿੱਛੇ ਨੂੰ ਜਾਈ ਜਾ।
ਉਹ ਹੱਥ ਨੂੰ ਚੱਲਿਆ ਪਿੱਛੇ ਹੀ ਦਾ ਦੂਰ ਦਾ।
ਇਹ
ਇੱਥੇ ਖੜ ਕੇ ਬਣਾ ਲਾ, ਪਿੱਛੇ ਦੱਸਿਆ ਏ।
ਸੱਚੀ ਉਹ ਲੱਤਾਂ ਬਣਾਉਣ ਨੂੰ ਫਿਰਦਾ।
ਲੱਤਾਂ ਜਿਹੜੀ ਫੇਰ ਮੇਥੇ ਖਾਣੀ ਆ ਮੈਂ ਮੈਂ ਤਾਂ ਖਾ ਲੈਣੀ ਆ ਤੇ ਨਹੀਂ ਖਾ ਹੋਣੀ ਆ ਫਿਰ। ਪੈਰਾਂ 'ਚ ਸਿੱਟੂ ਹੀਰੇ ਦੇ।
ਨਾ ਨਾ, ਪੈਰਾਂ 'ਚ ਨਾ ਸਿੱਟੀ। ਥੱਲੀਆਂ ਕਰਾ ਦੇਣੀ ਆ ਕੇ, ਆ ਕੇ ਫੇਰੂਗੇ ਆਪਾਂ ਬਈ। ਕੋਡ ਬਈ ਚੱਲ ਰਹੇ। ਹੀਰਿਆ ਕੀ ਕਰਦਾ? ਪੱਲੀ ਨਾ ਪਾੜਦੀ। ਠੀਕ ਆ ਬਾਈ। ਇਹ ਇੱਕ ਨਾ ਖੜਿਆ ਕਰ, ਆਰਾਮ ਗਏ, आराम से ऐसे खड़ा करो।
ਖਾਲੀ ਛੱਡ ਰਹਿ ਗਈ ਵੀਰੇ। ਲੈ ਆਪਦਾ ਵੀਰਾ ਉਧਰ ਲੰਘ ਲੱਗੇ ਨੇ।
ਜੇ ਨਾ ਅਚਾਨਕ ਬੰਦ ਤੂੰ ਪਿੱਛੇ ਆ, ਇਹ ਡਰ ਜਾਂਦਾ ਹੁੰਦਾ ਪਿੱਛੇ ਦੇ, ਇਹਨੂੰ ਪਿਛਲੀ ਸਾਈਡ ਦਿਖਦਾ ਨਹੀਂ ਹੈਗਾ।
ਅੱਛਾ
ਠੀਕ ਆ,
ਅੱਛਾ ਠੀਕ ਹੈ ਜੀ।
ਜੇ ਮੈਂ ਹੱਥ ਫੇਰ ਕੇ ਕੋਲ ਲੰਘੂ ਤਾਂ ਫੇਰ ਕੋਈ ਚੱਕਰ ਨਹੀਂ, ਜੇ ਮੈਂ ਉਹ ਲੰਘ ਗਿਆ
ਇਹਨੂੰ ਮਹਿਸੂਸ ਹੋਏ ਨਾ ਵੀ ਇਹ ਮੇਰੇ ਕੋਲ ਹੈ, ਇਹਨੂੰ ਲੰਘ ਗਿਆ ਨਾ ਕੋਈ ਨਾ।
ਕੋਲੇ ਆ। ਇੱਧਰ ਉੱਠ।
ਹੀਰਿਆ ਫਰਾਰ ਨਾ ਹੋ ਜੀ ਇੱਥੋਂ, ਇਹ ਤਾਂ ਇੱਧਰ ਹੀ ਆ। ਚੱਲ ਬਾਈ ਹੀਰਿਆ।
ਤੂੰ ਐਂ ਕਰ ਸਕਦਾ ਨਾ, ਉਹ ਪਾਇਆ ਆਗ ਪਏ
ਹਾਂਜੀ ਪਾਤੇ ਜੀ ਉਹ ਤਾਂ
ਹੋਰ ਪਾਇਆ, ਅੱਧਾ ਕੁ ਤਸਲਾ ਪਾਇਆ ਤੇ ਖੜੀ ਖਾਈ ਜਾਊਂਗੀ ਆਪਾਂ ਟਾਈਮ।
ਪੰਨ। ਬਈ ਪਹੁੰਚ ਗਏ ਆਪਾਂ ਖੇਤਾਂ ਦੇ ਵਿੱਚ ਪੱਤੀ ਲੈਣ ਤੇ ਆਪਣਾ ਹੀਰਾ।
ਕੋਈ ਨਾ ਕੋਈ ਨਾ ਖੜ ਜਾ।
ਆ ਦੇਖੋ ਫੋਟੋ ਸ਼ੂਟ ਹੋ ਰਿਹਾ, ਆਹ ਦੇਖੋ ਫੋਟੋ ਸ਼ੂਟ ਹੋ ਰਿਹਾ ਤੇ ਉੱਧਰ ਲੱਗਿਆ ਹੋਇਆ ਬੰਦਾ। ਆਹ ਦੇਖੋ ਫੋਟੋ ਸ਼ੂਟ ਹੋ ਰਿਹਾ। ਹੀਰਾ ਧੂੰਆਂ ਮਾਰਦਾ ਜਿਵੇਂ ਗੱਡੀ ਧੂੰਆਂ ਮਾਰਦੀ ਹੁੰਦੀ ਬਾਈ, ਫੋਰਡ ਵਾਂਗ। ਜਿੱਕਣਾ ਫੋਰਡ ਧੂੰਆਂ ਮਾਰਦਾ ਉੱਕਣਾ ਇਹ ਮਾਰਦਾ ਬਾਈ।
ਵਿੱਚ ਬੋਲੀ ਨਾ, ਚੁੱਪ ਰਹੋ।
ਠੀਕ ਓਕੇ। ਆ ਦੇਖੋ ਬਾਈ ਜਿੱਕਣਾ ਉਹ ਧੂੰਆਂ ਮਾਰਦਾ ਫੋਰਡ, ਉੱਕਣਾ ਇਹ ਮਾਰਦਾ ਧੂੰਆਂ ਬਾਈ। ਆ ਦੇਖਿਓ ਹੁਣ, ਦੇਖੋ ਦੇਖੋ ਕਿਆ ਕਰਦਾ, ਲੱਛਣ ਦੇਖੋ ਇਹਦੇ ਕਿਆ ਏ।
ਚੌੜੇ ਪਾਸੇ ਨੂੰ ਖਿੱਚ ਇੱਕ ਫੋਟੋ ਆ ਮੈਂ ਬੁਲਾਉਂਗਾ।
ਤੇ ਉੱਧਰ ਪੱਤੀ ਲੱਦਣੀ ਬਈ ਆਪਾਂ ਨੇ, ਪੰਜੀ ਪੁੰਜੀ ਲੈ ਕੇ ਆਏ ਹੋਏ ਆ ਆਪਾਂ।
ਉਹ ਜੇਬ ਚ ਪਾ ਲੈ ਯਾਰ ਬਾਬਰੂ ਵੀ ਤੂੰ ਵੀ ਲਾਉਣ ਹੋ ਜਾ। ਕੋਈ ਨਾ ਤੂੰ ਪਾ ਲੈ, ਬਾਅਦ ਚੋਂ ਲਾ ਲੈਣਾ ਆਪਾਂ ਨੇ ਹੁਣ।
ਦੇਖ ਕਿਆ ਕਰਦਾ ਦੇਖ। ਇਹਨੂੰ ਬਾਈ ਆਪਾਂ ਨੇ ਬੰਨ ਦੇਂਗੇ। ਐਕਸ਼ਨ ਦੇਖੋ ਕਿਆ ਕਰਦੇ ਬਾਈ।
ਲਾ ਕਰ ਲੈ ਜੇਬ।
ਇੱਕ ਹੋਰ ਰੱਖ
ਕਿਹੜਾ ਨਾ ਲੈ ਟਰੈਕਟਰ ਉਹ ਡੈਕ ਪਿੱਛੇ ਆਵੇ ਬਸ।
ਉਹੀ ਕੰਮ
ਚਲਾਈ ਬੰਚ
ਹੀਰੇ ਓਏ,
ਬੋਲੀ ਜਾ।
ਹੀਰੇ ਓਏ, ਆ ਰੇ ਹੀਰੇ, ਹੀਰੇ ਆਇਆ, ਹੀਰੇ ਓਏ, ਹੀਰੇ, ਹੀਰੇ ਆ ਜਾ ਹੀਰੇ ਓਏ, ਹੀਰੇ, ਹੀਰੇ, ਹੀਰੇ ਉੱਤ ਆ ਜਾ ਹੀਰੇ, ਹੀਰੇ। ਉਤਰ ਗਿਆ ਬੰਦਾ ਬਈ। ਫੋੜਦੀ ਆ ਮੇਰੇ ਜਨੇ ਨਾਲ।
ਉਹ ਖਲਾਉਣਾ ਕੱਪੜ ਕਿਉਂ ਐ ਕਰਦਾ
ਖੱਬਲ ਵੀ ਖਿਲਾਓਗੇ।
ਕਰਦੇ ਸਰਪੰਚ ਇਹਨੂੰ।
ਬੰਦ ਕਰਦੀ। ਚੱਲ ਹੀਰੇ ਉੱਧਰ ਵੀ ਲੱਗੇ ਪੱਤੀ ਲੱਦਣ ਪਹਿਲੀ ਭਰੀ ਜੀ
ਤੇਰੇ ਵਾਲੇ ਇਕੱਠੀ ਕਰਦੇ ਆ। ਹਾਂ, ਕੋਈ ਨਾ,
ਕਰ ਦਿੰਦੇ ਇਕੱਠੀ।
ਮਾੜੀ ਮੋਟੀ ਮੋਟੀ ਜੀ ਕਰ ਲਾ ਇੱਥੇ ਇੱਥੇ ਜਿੰਨੇ ਚਾਹ ਢੇਰ ਜਾ ਪਿਆ ਨਾ, ਐਨੂੰ ਮਾੜੀ ਮਾੜੀ ਕਰ ਲਾ ਬਸ, ਜ਼ਿਆਦਾ ਨਹੀਂ।
ਠੀਕ ਹੈ ਜੀ,
ਢੇਰੀਆਂ ਲਾਈ ਜਾ, ਤੇਰੀ ਉੱਪਰ ਡਿਊਟੀ ਆ, ਠੀਕ ਆ।
ਠੀਕ ਹੈ ਜੀ, ਠੀਕ ਹੈ। ਇੱਕ ਧੋਵੂੰਗਾ, ਇੱਕ ਭਰੂਗਾ, ਇੱਕ ਛੱਡ ਕੇ ਆਊਗਾ, ਹਨਾ ਬਾਈ? ਸਾਰੀ ਲੱਦ ਦੇਣਾ ਅੱਜ ਹਾਂ ਜਿੰਨਾ ਵੀ ਹੈਗਾ।
ਉਹ ਪੱਲੀ ਇੱਕ ਲਿਆਇਆ, ਤੈਨੂੰ ਕਿਹਾ ਤਾਂ ਵੀ ਇੱਥੇ ਦੋ ਚੱਕ ਲਿਆਈ,
ਬੱਲੀ ਬਾਈ ਉੱਥੇ ਹੈ ਇੱਧਰ ਆਹੀ ਤੀ ਹੁਣ ਤਾਂ ਇੱਧਰ ਟੋਕੇ ਵਾਲੀ ਮਸ਼ੀਨ ਜੀ ਕੋ।
ਟੀਕੇ ਵਾਲੀ ਲੈ ਕੇ ਆਇਆ ਤੂੰ। ਸੁਣ ਲਾ ਮੇਰੀ ਗੱਲ, ਇੱਥੇ ਤੱਕ ਚੌੜੀ ਕਰਨੀ ਆ, ਇਹ ਬੈੱਡ ਬਣਾਉਣਾ ਹੈ।
ਹਾਂਜੀ ਠੀਕ ਹੈ ਜੀ। ਬਾਹਰ ਐਨ ਵਧੀਆ ਜੀ,
ਤੈਨੂੰ ਬਾਹਰ ਆ ਗਈ, ਠੀਕ ਆ।
ਬਾਅਦ ਚ ਬਾਹਰਲੀ ਸਾਈਡ
ਹਾਂ, ਹੌਲੀ ਹੌਲੀ ਬਾਹਰ ਆਏ ਨੂੰ ਚੋਈ ਜਾਣੀ ਆ ਵਿੱਚ ਨੂੰ, ਗੋਲਾਈ ਬਣੀ ਜਾਣੀ, ਸਵਾਈ ਕਰੀ ਜਾਣੀ, ਸਵਾਈ ਕਰੀ ਜਾਣੀ, ਠੀਕ ਆ।
ਡੱਬਾ ਜਿਹਾ ਬਣੀ ਜਾਣਾ ਹੈ ਬਈ। ਠੀਕ ਹੈ ਜੀ।
ਅੰਦਰ ਤੇ ਹੋਰ ਧੱਕ ਲਾ ਥੋੜੀ।
ਹੀਰਾ ਇੱਧਰ ਬੰਨਤਾ ਬਈ। ਤੋਦਾ ਬਈ ਮੈਂ
ਖੜ ਜਾ, ਇੰਨੇ ਆਲਣ ਦੇ ਹੋਰ।
ਇੱਕ ਦੋ ਭਰੀ ਹੈ, ਸਾਰੇ ਹੋ ਜਵੇ ਹੈ।
ਹੁਣ ਦੇਖ ਘੋੜਾ ਲੱਗਦਾ ਖੜਾ ਹਨਾ, ਪਹਿਲਾਂ ਨਿਆਣਾ ਹੀ ਲੱਗੀ ਜਾਂਦਾ ਹੋਣਾ।
ਹਾਂਜੀ ਹਾਂ,
ਹੁਣ ਬਣਿਆ ਰੋਬ
ਹੁਣ ਵਾਂਦਾ ਕਾਠੀ ਲਾਈ ਸੀ ਬੰਦੇ ਦੇ ਉੱਪਰ। ਅੱਜ ਖੜਾ ਹੁੰਦਾ ਹੀ ਹੈ ਬਈ, ਖੜਾ ਹੁੰਦਾ ਹੀ ਹੈ ਉੱਥੇ। ਆ ਰੇ ਕਹਿੰਦਾ ਹਾਂ, ਜਦੀ ਬੋਲ ਪੈਂਦਾ
ਇਹਦਾ ਨਾਲ ਸਾਹਮਣੇ ਖੜੇ ਆ, ਜੀ ਨਹੀਂ ਲੱਗਦਾ ਇਹਦਾ ਵੀ ਦੂਰ ਨਾ ਜਾਓ ਮੇਰੇ ਤੇ ਕੋਲੇ।
ਵੀ ਕੋਲ ਆ ਕੇ ਖੜੋ।
ਹਾਂ, ਨਾਲੇ ਖਾਣੇ ਨੂੰ ਵੀ ਪਾਇਆ ਗਿਆ।
ਉਹ ਦੇਖ
ਹੀਰੇ ਓਏ,
ਹੀਰੇ ਲੱਤਾਂ ਚਲਾਉਂਦਾ, ਦੇਖ ਲੈ ਬੂਟ ਦਰਖਤ ਪਰ ਨਹੀਂ।
ਓ ਹੀਰੇ, ਉਰੀ ਆ, ਉਰੀ ਪੁੱਤ, ਖੜ ਜਾ।
ਆ ਜਾ,
ਕਬੂਤਰੇ ਨੇ ਨਾਲ ਲਿਆ।
ਨਹੀਂ ਕਰਦਾ ਈ ਹੀਰੇ।
ਰਹਿਣ ਦੇ, ਕਬੂਲ ਪਟਾ ਕੇ ਹਟੂਗਾ ਹੁਣ। ਇੱਥੇ ਫੜ ਵੀ ਨਹੀਂ ਹੋਣਾ ਉਹਨੇ, ਫਿਰੀ ਜਾਈ ਮਗਰ ਖੇਤਾਂ। ਕਹਿੰਦਾ ਕੁਝ ਨਹੀਂ ਪਤਾ ਕਿੱਧਰ ਨੂੰ ਐ ਡੰਡੀ ਹੋਣਾ। ਕਹਿੰਦਾ ਹੁਣੀ ਤੁਹਾਨੂੰ ਦੇਖ ਕੇ ਹਾਕਾ ਮਾਰਦਾ, ਬਾਅਦ ਚੋਂ ਤਾਂ ਸੁਣਦਾ ਵੀ ਨਹੀਂ ਹੈ। ਹਾਂ ਤਾਂ ਨਹੀਂ
ਇਹਨੂੰ ਐ ਹੀ ਬੰਨਿਆ ਵੇ ਤਾਂ ਕਰਕੇ ਵੀ ਖੋਲ ਦੇਵੇ ਇੱਕ ਵਾਰ।
ਮੈਂ ਚੰਗਾ ਜੀ, ਫੇਰ ਮਿਲਾਂਗੇ।
ਨੱਚਦਾ ਨੱਚਦਾ ਬਾਈ ਦਰਖਤ ਕਾ ਬੰਨਿਆ ਦੱਸ।
ਉਰੀ ਆ, ਉਰੀ।
ਉਰੀ ਆ ਬਾਈ, ਉਰੀ ਆ। ਚੱਲਦੇ ਆ, ਚੱਲਦੇ ਆ ਫਿਰ
ਜ਼ਿਆਦਾ ਟੱਪਿਆ ਨਾ ਇਹਨੂੰ ਉਰੇ ਲਿਆਉਣਾ ਆਪਾਂ ਸਹੀ ਨਾ ਬੰਦ।
ਕੋਲੇ ਖੰਬੇ ਕੋ। ਠੀਕ ਆ, ਓਕੇ ਜੀ, ਬੰਨ ਦੇਂਗੇ ਇੱਥੇ ਨੇੜੇ।
ਨੇੜੇ ਹੀ ਲੋਟ ਆਉਂਦਾ ਇਹ, ਨਹੀਂ ਤਾਂ ਦੂਰ ਕਿੱਥੇ ਹੁੰਦਾ ਬਈ। ਇੱਕ ਅੱਧੀ ਵਾਰੀ ਹੋਰ ਗੇਰ ਤੇ ਫਿਰ ਤੋੜਨਾ ਫਿਰ ਜੀ।
ਸਮਝਾਤਾ ਕਰੀ ਜਾ ਸੱਚ ਇੱਧਰ ਨੂੰ ਠੀਕ ਆ।
ਠੀਕ ਹੈ ਜੀ, ਬੰਦ ਬਈ ਉਰੇ। ਹਾਂਜੀ ਠੀਕ ਹੈ ਜੀ, ਬੰਦ ਬਈ ਉਰੇ ਜੀ। ਬਈ ਤੋਰ ਰਹੇ ਆਪਾਂ ਪੱਤੀ ਆ। ਸਰਕੇ ਤੇਰੇ ਸਰਕੇ। ਵਾਹ ਵਾਹ ਵਾਹ, ਕੀ ਬਾਤ ਹੈ। ਲੈ ਲੈ, ਦੇਖ ਦੇਖ ਦੇਖ, ਖੰਬੇ ਤੇ ਖੈ ਲੱਗੇ ਹੋਏ ਆ। ਆ ਰਹੇ ਆ ਵੀ ਪੱਤੀ ਸਫਾਈ ਕਰ ਰਹੇ ਆ ਆਪਾਂ। ਆਣ ਦੇ ਵੀਰੇ ਇੱਥੇ। ਓਹ ਆ ਰਹੀ, ਥੋੜਾ ਕੁ ਰਹਿ ਗਿਆ ਕੰਮ, ਉਹ ਥੋੜਾ ਕੁ ਰਹਿ ਗਈ। ਆ ਰਿਹਾ ਵੀਰ ਤੀ ਲੈ ਕੇ ਆਪਾਂ ਅੰਨੀ ਕੇ ਤੋਤੀ। ਦੇਖੋ ਕਿੰਨੇ ਉੱਚੇ ਲੱਗਦੇ ਟਰੈਕਟਰ ਤੇ। ਉਹ ਦੇਖ ਲੱਤਾਂ ਚਲਾਉਂਦਾ ਸ਼ੇਰ, ਜਿੱਦਾਂ ਹੀ ਖੜਿਆ ਨਹੀਂ ਹੈਗਾ ਜਿੱਦਾਂ ਆਇਆ। ਇੱਕ ਮਿੰਟ ਵੀ ਆ ਰਹੀ ਪੰਡ।
ਲੈ ਉਹ ਫੜ ਮੈਂ
ਜਾ ਰਹੇ ਆ ਆਪਾਂ ਧੀਮੀ ਰੇਸ ਵਾ। ਹੀਰਾ ਵੀ ਜਾ ਰਿਹਾ ਮੂਹਰੇ। ਘਰ ਲੱਗ ਗਿਆ ਬਈ ਕਰਨਾ
ਯਾਰ ਪੰਚ ਨਾ ਸੁੱਚੇ ਯਾਰ, ਉਦੋਂ ਨਿਆਣੇ ਨੂਣੇ ਬੈਠੀ ਗਏ, ਤੈਨੂੰ ਪਤਾ ਚ ਹੱਥ ਤਾਂ ਖੜਦੇ ਨਹੀਂ, ਐ ਬਟੇ ਦੇਈ ਗਏ ਉਹ ਮੇਨ ਸੁੱਚ ਨੂੰ, ਨੈਟ ਵਾਲੀ ਨੂੰ।
ਹਾਂਜੀ ਹਾਂਜੀ
ਫਿਰ ਮੈਂ ਸੁੱਖੇ ਨੂੰ ਕਿਹਾ, ਮੈਂ ਬਾਈ ਚੇਂਜ ਕਰਕੇ ਜਾ, ਥੋੜੀ ਦਿੱਕਤ ਦਿੰਦੀ, ਜ਼ਿਆਦਾ ਵੀ ਨਹੀਂ ਤੀ ਐ ਤਾਂ ਵਧੀਆ ਕੰਪਨੀ ਦੀ ਲਾਈ ਵੀ ਤੀ, ਇੱਕ ਨੰਬਰ ਲਾਈ ਵੀ ਤੀ ਆ, ਦੇਖ ਲਾ ਲਿਖਿਆ ਹੋਇਆ, ਠੀਕ
ਹਾਂਜੀ
ਜਿਹੜੇ ਚੇਂਜ ਕਰਤੀ ਆਪਾਂ ਨੇ, ਗਾਰੰਟੀ ਦਿੱਤੀ।
ਆ। ਇਹ ਫਿਰ ਹੁਣ ਗਾਰੰਟੀ ਦੀ ਸੁੱਚ, ਤਾਂ ਕਰਕੇ ਸੁੱਖਾ ਕਹਿੰਦਾ ਵੀ ਬਾਈ ਚੇਂਜ ਕਰ ਦਿੰਦੇ ਹੁਣੀ ਵੀ।
ਠੀਕ ਹੈ ਜੀ,
ਤਾਂ ਫਿਰ ਮੈਂ ਰਾਤ ਨੂੰ ਬੁਲਾਇਆ। ਕੱਲ੍ਹ ਨੂੰ ਬਾਈ ਟਰੈਕਟਰ ਆਪਾਂ ਨੇ ਬਾਈ ਵੀਰੇ ਦੇ ਘਰਾਂ ਪਹੁੰਚਾ ਕੇ ਆਉਣਾ, ਠੀਕ ਆ ਜੀ। ਤੇ ਕੱਲ੍ਹ ਨੂੰ ਵੀਰੇ ਦਾ ਜਨਮ ਦਿਨ ਵੀ ਆ, ਤਾਂ ਕਰਕੇ ਫਿਰ ਮੈਂ ਕਿਹਾ ਚਲੋ ਖੁਸ਼ੀਆਂ ਵਾਲਾ ਦਿਨ ਆ ਤੇ ਕਰੀਏ ਫਿਰ ਘਰਾਂ ਵਾਧਾ ਇੱਕ ਹੋਰ ਉਹਨਾਂ ਦੇ, ਫਿਰ ਲਿਆਉਂਗੇ ਆਪਾਂ ਥੋੜ੍ਹਾ ਜਿਹਾ ਰੁੱਕ ਕੇ ਹਨਾ, ਵੀ ਪੰਜ ਚਾਰ ਦਿਨਾਂ ਬਾਅਦ ਫਿਰ ਲੈ ਆਉਂਗੇ ਐਂ ਤਾਂ।
ਠੀਕ ਠੀਕ ਹੈ ਜੀ।
ਤੇ ਨਾਲੇ ਇੱਕ ਜੀਪ ਜੀ ਆ, ਉਹ ਮਾੜੀ ਚਲਾ ਚਲੂ ਕੇ ਦੇਖਣੀ ਆ ਵੀ ਕਿਵੇਂ ਦੀ ਆ ਹੈਂ, ਉਹਦੇ 'ਤੇ ਹੱਥ ਖੋਲ ਲਈਏ। ਖਾਸਾ ਟਾਈਮ ਹੋ ਗਿਆ ਜੀਪ ਨਹੀਂ ਚਲਾਈ, ਬੰਟੀ ਵਾਲੀ ਤਾਂ ਖੜੀ ਆ ਖਰਾਬ ਆ। ਤੇ ਹੁਣ ਆਹ ਕੰਮ ਜਿਹਾ ਤਾਂ ਇੱਕ ਆਹ ਕਰਨਾ ਬਾਕੀ।
ਹਾਂਜੀ,
ਬਈ ਸਾਡੇ ਪ੍ਰਗਟ ਬਾਈ ਨੂੰ ਆਹ ਬਹੁਤ ਪਸੰਦ ਆਈ ਅੱਖਾਂ ਜੀਆਂ। ਹਾਂ ਮੈਂ ਦੇਖ ਲਾ ਸੁੱਖ, ਜੋ ਸੋਚਿਆ ਸੇਮ ਡਿਟੋ ਨਿਕਲਿਆ ਯਾਰ, ਦੇਖ ਲਾ।
ਬਣ ਗਈ, ਬਣ ਗਈ ਚੀਜ਼।
ਕਹਿੰਦਾ ਮੈਨੂੰ ਵੀ ਉੱਕਣੇ ਬਣਾ ਕੇ ਦਿਓ।
ਇਹ ਕਹਿੰਦਾ ਮੈਨੂੰ ਵੀ ਅੱਖਾਂ ਹੀ ਲਾ ਬਣਾ ਕੇ ਦਿਓ, ਕਹਿੰਦਾ ਸਾਡੇ ਆਪਣੇ ਤੋਂ ਕਿੰਨਾ ਵਧੀਆ ਬਣਾ ਲਿਆ।
ਬਿਨਾਂ ਉਹ ਲੈਵਲ ਨਹੀਂ।
ਅੱਜ ਤਾਂ ਅੱਜ ਜੇ ਘਰਾਂ ਹੁੰਦੇ ਸੁੱਖੇ, ਉਹ ਦੂਆ ਟਰੈਕਟਰ ਸਾਰਾ ਹੀ ਪੜ ਦੇਣਾ, ਜੂ ਚੇਂਜ ਕਰਾ ਲਿਆ ਹੁਣ ਆਪਾਂ ਨੇ, ਬਕਸਾ ਬਣਵਾਉਣਾ ਦੇ ਦੇਣਾ ਉਹਦਾ, ਉਹਨੂੰ ਕਰੀਏ ਮਾੜਾ ਜਿਹਾ ਸੈੱਟ, ਫਿਰ
ਹੂੰ ਹੂੰ ਹੂੰ
ਉਹ
ਬੰਪਰ ਪੇਂਟ ਕਰਾ ਦਈਏ ਦੁਬਾਰੇ, ਰਬਿੰਗ ਕਰਾ ਕੇ ਸ਼ੋਅ ਸਾਰੀ ਬਣਾਈਏ ਉਹਨੂੰ ਇੱਕ ਨੰਬਰ।
ਹੂੰ
ਅੱਜ ਤਾਂ ਵੀਰੇ ਕੰਮ ਥੋੜ੍ਹਾ ਜਿਹਾ ਉੱਧਰ ਉੱਧਰ ਗਏ ਤੇ ਅਸੀਂ, ਨਹੀਂ ਅੱਜ ਖੋਲ ਦੇਣਾ ਤਾਂ ਉਹ।
ਅੱਜ ਫਿਰ ਉਹ ਪੱਤੀ ਪੁੱਤੀ ਲੱਦਣੀ ਦੀ
ਉਹਦਾ ਕਰ ਦੇਣਾ ਮਗਰਾੜ ਮਰੂੜ, ਹੁਣ ਥੋੜੀ ਤਾਂ ਪਾਏ ਦੇਣੇ ਆਪਾਂ ਨੇ ਉਹਦੇ।
ਪੱਤੀ ਲੱਦ ਦੇ ਤੇ
ਮਗਰਾੜ ਚੇਂਜ ਕਰਾਉਣੇ ਬਾਈ।
ਹਾਂ, ਚੇਂਜ ਕਰ ਦੇਣੇ ਹੁਣ, ਮਗਰਾੜ ਰੱਖਣਾ ਨਹੀਂ ਕੰਮ ਉਹ।
ਨਾ ਨਾ ਨਾ, ਮਗਰਾੜ ਚੇਂਜ ਕਰਨਾ
ਚੇਂਜ ਕਰਾ ਕੇ ਫੇਰ ਜੂ ਲਵਾਉਂਗੇ।
ਅੱਠ ਸੌ ਪਚਵੰਜਾ ਦੇ।
ਫੇਰ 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 ਉਹ ਮੈਂ ਤਾਂ ਨਹੀਂ ਜੂ ਆਪਾਂ ਨੇ ਲੈ ਆਉਣਾ ਉਹ ਲਿਆ ਕੇ ਰੱਖ ਲੈਣਾ, ਇਹ ਦੇ ਆਉਣਾ ਵਿੱਚ ਉਹਦੇ।
ਹਾਂ, ਲੈ ਆਉਂਗੇ, ਲਿਆ ਕੇ ਰੱਖ ਲੈਣਾ, ਫਿਰ ਆਪਾਂ ਨੇ ਆਪੇ ਕਰ ਲੈਣਾ।
ਫਿੱਟ ਤਾਂ ਆਪੇ ਕਰੂਗੇ।
ਠੀਕ ਹੈ ਜੀ।
ਫਿਰ ਉਹ ਕਰਵਾ ਕੇ ਉਹਨੂੰ ਕਰੀਏ ਮਾੜਾ ਜਿਹਾ ਤਿਆਰ ਯਾਰ, ਜਮਾ ਹੀ ਵਿਚਾਰਾ ਹੋਇਆ ਪਿਆ।
ਛੋਟੀ ਕਰਨੀ
ਸਿੰਪਲ ਸੋਬਾ ਜੀ ਕਰਨਾ ਆਪਾਂ ਨੇ ਤਾਂ ਹੁਣ।
ਜਮਾ ਹੀ ਜਮਾ ਹੀ ਜਿੱਕਣਾ ਫੋੜ ਆ ਲੱਲੇ ਪੱਬੇ ਜਿਹੀ ਨਹੀਂ ਕਰਨਾ, ਕੋਈ ਬੈਂਫਰ ਉਹ ਕਰਨੀ ਆ
ਹਾਂ
ਲਾਈਟਿੰਗ
ਨਾ, ਸਿਰਫ ਇੱਕ ਨਹੀਂ, ਜਮਾ ਹੀ ਸਿੰਪਲ।
ਛੋਟੀ ਕਰਨੀ ਜੂ।
ਹੂੰ ਯੂ ਵੀ ਛੋਟੀ ਕਰਨੀ ਸਿੰਪਲ।
ਜੂ ਇਧਰ ਠੀਕ ਆ ਵੀਰੇ।
ਫੀਲਿੰਗ ਵੀ ਤਾਰੇ ਦੇਣੀ ਆਪਾਂ ਨੇ ਛਤਰੇ ਤੇ।
ਫੇਰ ਤਾਰ ਦੇਣੀ ਤਾਰ ਦੇਣੀ। ਹਾਂ
ਉਹ ਸਕਰੀਨ ਆ ਜਿਹੜੀ ਲੱਗੀ ਵੀ, ਉਹ ਸਹੀ ਕਰਾ ਕੇ ਉਹ ਤਰੀਕੇ ਨਾਲ ਕਿਤੇ ਹੋਰ ਪਾਸੇ ਦੇਖਦੇ ਆ, ਐਡਜਸਟ ਕਰਾਂਗੇ ਸੁੱਖੇ।
ਸਕਰੀਨ ਦਾ ਨਹੀਂ, ਉਹਨੂੰ ਕਰਦੇ ਲਾ ਉਹਨੂੰ ਵਧੀਆ ਲੱਗੂਗਾ ਮੈਂ, ਟੈਨਸ਼ਨ ਨਾ ਲੈ।
ਮੂਹਰੇ ਠੀਕ ਆ।
ਹਾਂ, ਉਹ ਸੁੱਖੇ ਕੋਲ ਬਾਈ ਛੱਡੂਗੇ ਉਹਨੂੰ, ਉਹਨੂੰ ਦਸ ਕੁ ਦਿਨ ਲਵਾਉਂਗੇ ਵਿਚਾਰੇ ਨੂੰ, ਇਹ ਜ਼ਿੰਦਗੀ ਬਣਾ ਕੇ ਭੇਜੂਗਾ ਉਹਦੇ ਪਰ। ਪਰ ਇੰਨਾ ਇਲੈਕਟ੍ਰੀਸ਼ੀਅਨ ਨਾ ਤੇਰੇ ਵਾਲਾ ਹੀ ਕੰਮ ਆ ਸੁੱਖੇ, ਹੋਰ ਤਾਂ ਕੋਈ ਹੈ ਨਹੀਂ।
ਇਲੈਕਟ੍ਰੀਸ਼ਨ ਦਾ ਆਪਣਾ ਹੋਇਆ ਵਾ, ਕੁਝ ਵੀ ਨਹੀਂ ਹੈਗਾ ਉਹਨੂੰ, ਬੈਰਿੰਗ ਹੋਈ ਵੀ ਉਹ ਸਾਰੀ ਉਹ।
ਬੈਰਿੰਗ ਕਰੀ ਵੀ ਆ।
ਹਾਂ ਸਾਰੀ ਬੈਰਿੰਗ ਹੋਈ ਵੀ ਉਹਦੀ, ਇੱਕ ਕੁਝ ਨਹੀਂ ਹੁੰਦਾ ਉਹਨੂੰ।
ਸਾਰਾ ਕੁਝ ਹੋਇਆ ਹੋਇਆ ਬਈ ਉਹਨੂੰ।
ਉਹ ਜਿਹੜੀ ਮੇਨ ਸਪਲਾਈ ਸੁੱਚੀ ਵਾਲੀ ਆਪਣੀ ਦੂਜੇ ਵਾਲੀ।
ਟੋਟਲੀ ਆ ਇੱਕ ਆਪਣੇ ਦੋ ਕੰਮ ਰਹਿ ਗਏ, ਇੱਕ ਇਹਦੇ ਪਰ ਘੋੜਾ ਸੁੱਚ ਲਾਉਣੀ ਆ, ਇੱਕ ਉਹਦੇ ਪਰ।
ਹਾਂ ਇੱਕ ਉਹਦੇ ਕੋਲ। ਹਾਂ ਬਸ ਉਹੀ ਰਹਿ ਗਏ, ਬਾਕੀ ਉਹਨਾਂ ਕੰਮ ਹੋਇਆ ਬਹੁਤਾ ਸਾਰੇ।
ਅੱਠ ਸੌ ਪਚਵੰਜਾ
ਹੂੰ ਬਾਕੀ ਕੁਝ ਨਹੀਂ ਹੁੰਦਾ, ਬੈਰਿੰਗ ਐਨ ਇੱਕ ਨੰਬਰ ਕਰੀ ਸੀ।
ਉਹਦੇ ਪਰ ਵੀ ਪਲੇਟਫਾਰਮ ਲਵਾ ਦੇਣਾ ਆਪਾਂ ਨੇ, ਇਹ ਵੀ ਲਵਾਉਣਾ ਉੱਥੇ।
ਗੱਲਬਾਤ ਬਣ ਜੂਗੀ ਹੈ ਨਾ ਵੀਰੇ ਉਹਦੀ।
ਬਣਾ ਬਣਾਉਣੀ ਹੈ, ਬਣ ਜੂਗੀ ਨਹੀਂ, ਬਣ ਕਿਵੇਂ ਜਾਊਗੀ, ਖੜਾ ਹੀ ਆ ਹੁਣ, ਬਣ ਬਣਦੀ ਤਾਂ ਹੈ ਨਹੀਂ।
ਉਹੀ ਕਹਿੰਦਾ
ਆ ਮਖੌਲ ਜੇ ਹੋਈ ਜਾਂਦਾ ਟੇਪਾਂ ਦਾ।
ਇਹ ਫਿਰ ਹੁਣ ਮੁੱਕੀ ਜਾਂਦੇ।
ਹੋਰ
ਟੇਪ ਮੁੱਕੀ ਜਾਂਦੀ,
ਦੋ ਹੋ ਗਈ।
ਹੈਂ
ਦੋ ਮੁੱਕ ਗਈਆਂ।
ਮਤਲਬ
ਇਹ ਕਹਿੰਦੇ ਕਹਿੰਦੇ ਤੁਸੀਂ ਹੈਗੀ
ਕੰਮ ਸਿਰੇ ਚੜ ਜੂਗਾ ਲੱਗਦਾ, ਮੈਨੂੰ ਤਾਂ ਲੱਗਦਾ ਨਹੀਂ
ਇਹ ਵੀ ਔਕੜੀ ਦੀ ਆ।
ਇਹ ਵੀ ਇਦਾਂ ਦੀ
ਟੀ ਟੇਪ ਖੋਲੀ
ਲੈ ਇਹ ਵੀ
ਲੈ ਮਤਲਬ
ਟੇਪਾਂ ਵੜ ਵੜ ਗਿਰੀ ਜਾਂਦੇ ਆ।
ਦੇਖਣਾ ਅੰਦਰ।
ਦੇਖਦਾ ਵੀ ਟੇਪ ਲੈ ਗਿਆ ਯਾਰ, ਮੈਂ ਤਾਂ ਇਹ ਵੀ ਦੇਖੇ ਰਹਿ ਗਿਆ।
ਨਾ ਪਈਆਂ ਨਹੀਂ
ਜਾ ਮੇਰਾ ਭਾਈ ਭੱਜ ਕੇ ਜਾ ਦੇਖ ਕੇ ਲੈ ਗਿਆ, ਟੇਪ ਤਾਂ ਹੋਊਗੀ
ਵੀ ਟੇਪਾਂ ਇੰਨੀਆਂ।
ਜਾਓ ਜੀ।
ਨਹੀਂ।
ਟੇਪਾਂ ਦਾ ਤਾਂ ਸ਼ਿਕਾਰ ਹੀ ਨਹੀਂ ਸਾਡੇ ਪੱਲੇ ਗਿਆ ਟੇਪਾਂ
ਲਾਤੀ ਬਈ ਟੇਪ ਮਿਲ ਗਈ ਜੀ
ਹਾਂਜੀ ਹਾਂਜੀ ਹਾਂਜੀ। ਐ ਤਾਂ ਹੀਲੇ ਹੀਲੇ ਵਸੀਲੇ ਸਾਰੇ ਹੁੰਦੇ ਸਾਡੇ ਕੋਲ, ਅਸੀਂ ਭੁੱਲ ਜਾਂਦੇ ਆ ਪਰ
ਅੱਜ।
ਪਈਆਂ ਬਹੁਤ ਆ, ਲੱਭਦੀਆਂ ਨਹੀਂ, ਮੌਕੇ ਪਰ ਨਹੀਂ ਲੱਭਦੀ ਬਸ।
ਪਈਆਂ ਬਹੁਤ, ਐ ਨਹੀਂ ਪਤਾ, ਐ ਨਹੀਂ ਪਤਾ ਕਿੱਥੇ ਆ। ਅੱਗੇ ਕਿੱਟ 'ਚ ਵੀ ਮੇਰੇ ਖਾਸੀਆਂ ਹੁੰਦੀਆਂ, ਅੱਜ ਸਾਰੇ ਲੱਗਦਾ ਲਹੂਰੇ ਹੋਏ ਵੇ ਤੇ ਵਿਚਾਰੀਆਂ ਦੇ।
ਉਹ ਨਹੀਂ ਲੱਭ ਰਹੀ ਹੈ ਜੀ।
ਚਲ ਬਾਈ, ਬਾਕੀ ਬਾਈ ਸੰਪਰਕ ਕਰਿਓ ਤਰਾਨਵੇਂ ਛੇ ਸੌ ਉਨਤਾਲੀ ਹੈਂ।
ਲਾਲੀ ਸੱਚ।
ਹਲੋ, ਬਾਕੀ ਅੱਗੇ ਆਪੇ ਲਾ ਕੇ ਦੇਖ ਲਿਓ ਜਿਹੜਾ ਨੰਬਰ
ਬਾਕੀ ਪਤਾ ਜੀ ਤੁਹਾਨੂੰ ਨੰਬਰ ਦਾ,
ਸੁੱਖੇ ਨੂੰ ਬਾਈ ਕੰਟੈਕਟ ਕਰ ਲਿਓ।
ਵੀਰੇ ਕੰਟੈਕਟ ਕਰਿਓ ਜੀ।
ਹਾਂ, ਕਾਹਦੇ ਵਾਸਤੇ?
ਸਾਰਾ ਟਰੈਕਟਰ ਤਿਆਰ ਕਰਕੇ ਦਊਂਗਾ, ਪੁਰਾਣਾ ਟਰੈਕਟਰ ਛੱਡ ਕੇ ਜਾਇਓ, ਰੰਗ ਰੁੰਗ ਇਹ ਕਰਾ ਕੇ ਦਊਂਗਾ।
ਹਾਂ ਹਾਂ,
ਤੇ ਬਾਕੀ ਡੈਕ ਵੀ ਸਿਸਟਮ,
ਡੈਕ ਵੀ ਸਿਸਟਮ ਇਹ ਇਹ ਕੀ?
ਡੈਕ ਵਾਲਾ ਸਿਸਟਮ ਹੈ,
ਹਾਂ,
ਡੈਕ ਵਾਲਾ ਡੈਕ ਵਾਲਾ ਸਿਸਟਮ।
ਠੰਡ ਰਾਤੀ ਹੈ ਨਾ, ਡੈਕ ਸਿਸਟਮ ਹੈ, ਮਤਲਬ ਮਿਊਜ਼ਿਕ ਸਿਸਟਮ ਹੈ,
ਅਸੀਂ ਬੂਰ ਮਾਜਰੇ ਨੂੰ ਲੈ ਗਏ, ਅਸੀਂ ਠੰਡ ਨਹੀਂ ਉਤਰੀ ਹੁਣ ਤੱਕ।
ਮਿਊਜ਼ਿਕ ਸਿਸਟਮ ਲਾ ਕੇ ਸਕੂਟਰੀ
ਹੂੰ ਬਾਪ ਕਾਹਦੇ ਬਗੈਰ ਮੋਟਰਸਾਈਕਲ
ਹਾਂ, ਉਹ ਮੈਨੂੰ ਆਇਆ ਤਾਂ ਮੈਂ ਨਦੀ 'ਚ ਪਾਣੀ ਹੋਣਾ
ਪਰ ਸੁੱਕੀ ਦੀ।
ਪਾਣੀ ਹੈ ਨਹੀਂ ਜੀ।
ਬਸ ਰਹਿ ਗਏ ਚੱਕਰਾਂ 'ਚ।
ਤੇ ਬਾਕੀ ਐਨ ਤਿਆਰ ਕਰਕੇ ਦਊਂਗਾ, ਸਟਿੱਕਰ ਸਟੁੱਕਰ ਲਾ ਕੇ ਐਨ ਫੁੱਲ ਮੋਟੀਫਿਕੇਸ਼ਨ ਦੇ ਨਾਲ।
ਫੁੱਲ ਮੋਟੀ
ਤੇਰੀ ਕਿੰਨੀ ਕਮਿਸ਼ਨ ਹੈ?
ਇਹਦੀ ਕਿੰਨੀ ਕਮਿਸ਼ਨ ਹੈ ਵਿੱਚ ਤੇ
ਕਿਹਦਾ?
ਹੈ ਇਹਦੀ ਕਿਹਦੀ?
ਇਹਦੀ ਪੰਜ ਦੀ
ਮੈਂ ਤਾਂ ਵੈਸੇ ਦਾ ਕੰਟੈਕਟ ਦੱਸਦਾ ਵੀ ਕਿਹਦੇ ਨਾਲ ਕਰਨਾ।
ਉਹ ਸਾਰੇ ਹੋ ਸਕਦੇ।
ਕਮਿਸ਼ਨ ਕਮਿਸ਼ਨ ਨਹੀਂ ਹਰੇ।
ਯਾਰ ਪੰਜ ਦੇ ਅੰਡਰ ਕੰਮ ਹੁੰਦਾ ਜਿੱਦਾਂ।
ਨਹੀਂ ਨਹੀਂ ਨਹੀਂ, ਕਮਿਸ਼ਨ ਕੋਈ ਨਹੀਂ ਇਹਦਾ ਹੈ, ਰੋਟੀ ਪੂਰੀ ਕਰ ਦਿਓ, ਰੋਟੀ ਖਿਲਾ ਦਿਓ।
ਇਹ ਰੋ- ਇਹ ਰੋਟੀ ਬਣਾ।
ਜਿੱਦਾਂ ਟਰੈਕਟਰ ਲੈ ਕੇ ਜਾਓਗੇ ਰੋਟੀ ਖਿਲਾ ਦਿਓ।
ਇੱਕ ਟਾਈਮ ਦੀ ਆ ਦਾਲ ਰੋਟੀ।
ਨਾ ਨਾ, ਅੰਨੀਆਂ ਬਣੀ।
ਹਾਂ।
ਆ ਹਾ ਹਾ,
ਆਹਾ ਹਾ ਹਾ ਹਾ, ਗੁਰੂ ਨਾਨਕ ਦੇਵ ਜੀ ਦਾ ਟਰੈਕਟਰ ਲੈ।
ਥੱਲੇ ਲੱਗ ਬਾਹਰ ਬਾਲ ਬਾਲ
ਆਹ, ਆਏ ਹਾਏ ਆਏ ਹਾਏ,
ਲਾਣੀ ਜਿਹੜੀ ਚੱਲਣੇ ਵਾਲੀ ਆ।
ਆ ਕਰਾਈ ਆ ਵੀਰੇ ਹੱਥ।
ਨਾ ਨਾ, ਹੋਰ ਕੀ।
ਠੰਡ ਚੜ ਗਈ ਮੈਨੂੰ ਤਾਂ ਲੱਗਦਾ ਅੱਜ। ਹਾਂਜੀ।